ਲੋਕੀ ਅਵੋਇਡ ਕਰਦੇ ਹੈ ਸਰਦੀ ਕਰਕੇ ਨਹਾਉਣ ਤੋਂ। ਉਹਨਾਂ ਦੇ ਵਿੱਚ ਜਿਹੜੀ ਹੈ ਸਕੇਬੀਸ ਵਾਲੀ ਬਿਮਾਰੀ ਹੁੰਦੀ ਹੈ ਇੱਕ, ਜਿਹੜੀ ਕਿ ਰਾਤ ਨੂੰ ਬਹੁਤ ਜ਼ਿਆਦਾ ਖਾਰਿਸ਼ ਕਰਦੀ ਹੈ ਔਰ ਉਹ ਲਾਗ ਦੀ ਬਿਮਾਰੀ ਹੁੰਦੀ ਹੈ। ਉਹ ਇੱਕ ਦੂਜੇ ਨੂੰ ਸਾਰਿਆਂ ਤੋਂ ਹੋ- ਸਾਰੇ ਪਰਿਵਾਰ ਨੂੰ ਹੀ ਹੋ ਜਾਂਦੀ ਹੈ ਇੱਕ ਦੂਜੇ ਤੋਂ, ਤੇ ਇਸ ਕਰਕੇ ਨਹਾਉਣਾ ਜ਼ਰੂਰ ਚਾਹੀਦਾ ਹੈ। ਗਰਮ ਨਾਲ ਨਹਾ ਸਕਦੇ ਹਾਂ, ਕੋਈ ਇੰਨੀ ਪ੍ਰੋਬਲਮ ਨਹੀਂ ਆਉਂਦੀ। ਗਰਮ ਨਾਲ ਖੁਸ਼ਕੀ ਜ਼ਿਆਦਾ ਹੁੰਦੀ ਹੈ। ਹਾਂ, ਬਾਰ-ਬਾਰ ਨਹੀਂ ਨਹਾਉਣਾ ਚਾਹੀਦਾ। ਬਾਰ-ਬਾਰ ਜਿਹੜਾ ਨਹਾਉਣਾ ਹੈ, ਉਹ ਵੀ ਮਾੜਾ ਹੈ।
ਜਿਹੜੀਆਂ ਕਰੀਮਾਂ ਲਗਾਉਂਦੇ ਨੇ, ਇਹਨਾਂ ਨਾਲ ਵੀ ਮੂੰਹ ਦੇ ਫ- ਫਰਕ ਪੈਂਦਾ ਗਾ ਜੀ?
ਬਿਲਕੁਲ ਹੁੰਦਾ ਹੈ। ਜਿਹੜੀਆਂ ਔਨ ਕਾਊਂਟਰ ਮਿਲਦੀਆਂ, ਬੈਟਨੋਵੇਟ, ਕਲੋਬ ਜੀ ਐਮ, ਨਿਓ ਸੈਲਿਗਨੋ, ਸਕਾਰਨੋ, ਦਾਗ, ਉਹਨਾਂ ਨਾਲ ਫੇਸ ਸਾਰਾ ਖਰਾਬ ਹੋ ਜਾਂਦਾ। ਮੇਰੇ ਕੋਲ ਬਹੁਤ ਪੇਸ਼ੈਂਟ ਆਉਂਦੇ ਆ।
ਅਕਸਰ ਦੇਖਿਆ ਜਾਂਦਾ ਕਿ ਲੋਕ ਘਬਰਾ ਜਾਂਦੇ ਨੇ ਕਿ ਹੁਣ ਤਾਂ ਛਾਈਆਂ ਖਤਮ ਹੀ ਨਹੀਂ ਹੋਣੀਆਂ। ਕਿੰਨੇ ਚਿਰ 'ਚ ਇਹਦਾ ਇਲਾਜ ਹੋ ਸਕਦਾ ਜੀ?
ਦੇਖੋ, ਛਾਈਆਂ ਦਾ ਇਲਾਜ ਥੋੜਾ ਲੰਬਾ ਚੱਲਦਾ, ਤਿੰਨ ਤੋਂ ਚਾਰ ਮਹੀਨੇ ਚੱਲਦਾ, ਪਰ ਮੇਰੇ ਕੋਲ ਜਿੰਨੇ ਪੇਸ਼ੈਂਟ ਆ, ਵਧੀਆ ਠੀਕ ਹੋ ਜਾਂਦੇ ਆ। ਐਕਨੇ ਦੇ ਵੀ ਸਾਡੇ ਕੋਲ ਬਹੁਤ ਜ਼ਿਆਦਾ ਪੇਸ਼ੈਂਟ ਆ, ਐਕਨੇ ਦੇ ਵੀ ਬਹੁਤ ਜ਼ਿਆਦਾ ਅਸੀਂ ਠੀਕ ਕੀਤੇ ਨੇ। ਤੋਂ ਪਹਿਲਾਂ ਇਹ ਹੈ ਕਿ ਤੁਸੀਂ ਜਿਹੜਾ ਵੀ ਡਾਕਟਰ ਹੈ, ਡਰਮੇਟੋਲੋਜਿਸਟ, ਸਕਿਨ ਸਪੈਸ਼ਲਿਸਟ ਕੋਲ ਆਓ, ਕਿਸੇ ਆਮ ਡਾਕਟਰ ਕੋਲ ਨਾ ਜਾਓ। ਅਗਰ ਤੁਹਾਨੂੰ ਕੋਈ ਖਾਰਿਸ਼ ਹੁੰਦੀ ਹੈ ਜਾਂ ਕੋੜ ਹੁੰਦਾ ਜਾਂ ਕੋਈ ਵੀ ਤਕਲੀਫ ਹੁੰਦੀ ਹੈ ਸਕਿਨ ਦੀ, ਸਕਿਨ ਦੀ ਬਿਮਾਰੀ ਕਹਿਣ ਨੂੰ ਸੌਖਾ ਹੈ ਕਿ ਲਵੀ ਹਰ ਕੋਈ ਇਲਾਜ ਕਰ ਸਕਦਾ, ਪਰ ਸਕਿਨ ਦੀ ਜਿਹੜੀ ਅ, ਇਲਾਜ ਹੈ, ਉਹ ਸਭ ਤੋਂ ਵਧੀਆ ਸਕਿਨ ਸਪੈਸ਼ਲਿਸਟ ਹੀ ਕਰ ਸਕਦਾ। ਤੁਹਾਨੂੰ ਸਕਿਨ ਸਪੈਸ਼ਲਿਸਟ ਕੋਲ ਆਉਣਾ ਚਾਹੀਦਾ। ਤੁਸੀਂ ਆਮ ਆਰਐਮਪੀਆਂ ਕੋਲ ਨਾ ਜਾਓ। ਆਰਐਮਪੀ ਸਟੀਰੋਇਡ ਦੇ ਦਿੰਦੇ ਨੇ, ਸਟੀਰੋਇਡ ਪਵਾ ਦਿੰਦੇ ਨੇ, ਸਾਡਾ ਕੰਮ ਵੀ ਔਖਾ ਕਰ ਦਿੰਦੇ ਨੇ।
ਵੱਡੇ ਵੱਡੇ ਵੈਦ ਦਬਾ- ਦਾਅਵੇ ਕਰਦੇ ਨੇ ਕਿ ਸਾਡੇ ਕੋਲੇ ਆਓ। ਮਿਲਵਾਉਣ ਜਾ ਰਹੇ ਹਾਂ ਸਕਿਨ ਦੇ ਡਾਕਟਰ ਨਵਦੀਪ ਅਰੋੜਾ ਜੀ ਨਾਲ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਜਿਸ ਤਰ੍ਹਾਂ ਹੁਣ ਸਰਦੀ ਦਾ ਸੀਜ਼ਨ ਆ ਰਿਹਾ ਹੈ, ਕਿਸ ਤਰ੍ਹਾਂ ਦੇ ਸਕਿਨ ਦੇ ਜੋ ਹੈ ਰੋਗ ਨੇ ਉਹ ਹੋਣ ਦੀ ਸੰਭਾਵਨਾ ਹੈ, ਕੀ ਕੀ ਪਰਹੇਜ਼ ਰੱਖੇ ਜਾ ਸਕਦੇ ਨੇ, ਖਾਣ ਪੀਣ ਦੇ ਕੀ ਪਰਹੇਜ਼ ਰੱਖੇ ਜਾ ਸਕਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਅ, ਸਰਦੀਆਂ ਦੇ ਵਿੱਚ ਐਕਚੁਅਲੀ ਖਾਰਿਸ਼ ਬਹੁਤ ਜ਼ਿਆਦਾ ਹੁੰਦੀ ਹੈ ਲੋਕਾਂ ਨੂੰ। ਖਾਰਿਸ਼ ਕਿਉਂ ਹੁੰਦੀ ਹੈ? ਕਿਉਂਕਿ ਇੱਕ ਤਾਂ ਡਰਾਈਨੈਸ ਆ ਜਾਂਦੀ ਸਕਿਨ 'ਚ, ਖੁਸ਼ਕੀ ਬਹੁਤ ਜ਼ਿਆਦਾ ਹੁੰਦੀ ਹੈ, ਤੇ ਇੱਕ ਓਲਡ ਏਜ ਕਰਕੇ ਕਈਆਂ ਨੂੰ ਖੁਸ਼ਕੀ ਹੁੰਦੀ ਹੈ। ਕਈ ਕਈਆਂ ਦੀ ਦਵਾਈ ਬਹੁਤ ਜ਼ਿਆਦਾ ਤੇਜ਼ ਚੱਲਦੀ, ਜਿਵੇਂ ਸ਼ੂਗਰ ਦੀ, ਬਲੱਡ ਪ੍ਰੈਸ਼ਰ ਦੀ, ਤਾਂ ਉਹਨਾਂ ਨੂੰ ਸ਼- ਜਿਹੜੀ ਖੁਸ਼ਕੀ ਜ਼ਿਆਦਾ ਹੁੰਦੀ ਹੈ। ਇਹਦੇ ਵਿੱਚ ਐਂ ਕਰਨਾ ਹੁੰਦਾ ਕਿ ਪਾਣੀ ਜ਼ਿਆਦਾ ਪੀਣਾ ਹੁੰਦਾ ਔਰ ਖੋਪੇ ਦਾ ਤੇਲ ਤੁਸੀਂ ਨਹਾ ਕੇ ਸਾਰੇ ਪਿੰਡੇ 'ਤੇ ਲਗਾਓ, ਉਹਦੇ ਨਾਲ ਤਕਲੀਫ ਜਿਹੜੀ ਹੈ ਉਹ ਬਹੁਤ ਘੱਟ ਜਾਂਦੀ ਹੈ। ਦੂਸਰੀ ਗੱਲ, ਅੱਜ ਕੱਲ੍ਹ ਜਿਹੜਾ ਲੋਅਰ ਮਿਡਲ ਕਲਾਸ ਹੈ, ਥੋੜ੍ਹਾ ਜਿਹਾ ਗਰੀਬ ਤਬਕਾ, ਉਹਨਾਂ ਦੇ ਵਿੱਚ ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ। ਉਹਨਾਂ ਦੇ ਵਿੱਚ ਅ, ਨਹਾਇਆ ਨਹੀਂ ਜਾਂਦਾ ਸਰਦੀਆਂ ਕਰਕੇ, ਲੋਕ ਅਵੋਇਡ ਕਰਦੇ ਹੈ ਸਰਦੀ ਕਰਕੇ ਨਹਾਉਣ ਤੋਂ। ਉਹਨਾਂ ਦੇ ਵਿੱਚ ਜਿਹੜੀ ਹੈ ਸਕੇਬੀਸ ਵਾਲੀ ਬਿਮਾਰੀ ਹੁੰਦੀ ਹੈ ਇੱਕ, ਜਿਹੜੀ ਕਿ ਰਾਤ ਨੂੰ ਬਹੁਤ ਜ਼ਿਆਦਾ ਖਾਰਿਸ਼ ਕਰਦੀ ਹੈ ਔਰ ਉਹ ਲਾਗ ਦੀ ਬਿਮਾਰੀ ਹੁੰਦੀ ਹੈ।
ਉਹ ਇੱਕ ਦੂਜੇ ਨੂੰ ਸਾਰਿਆਂ ਤੋਂ ਸਾਰੇ ਪਰਿਵਾਰ ਨੂੰ ਹੀ ਹੋ ਜਾਂਦੀ ਹੈ ਇੱਕ ਦੂਜੇ ਤੋਂ, ਅਤੇ ਇਸ ਕਰਕੇ ਨਹਾਉਣਾ ਜ਼ਰੂਰ ਚਾਹੀਦਾ। ਈਵਨ ਕਿ ਜਿਹੜੀਆਂ ਚਾਦਰਾਂ ਹੈ, ਇੱਕ ਕੰਬਲ ਦੇ ਵਿੱਚ ਸਾਰੇ ਜਣੇ ਪੈ ਜਾਂਦੇ ਹੈ, ਫਿਰ ਇੱਕ ਦੂਜੇ ਨੂੰ ਬਿਮਾਰੀ ਕਰਾ ਦਿੰਦੇ ਹੈ, ਅਤੇ ਇਸ ਕਰਕੇ ਜਿਹੜੇ ਕੰਬਲ ਵੀ ਅਲੱਗ ਅਲੱਗ ਯੂਸ ਕਰਨੇ ਚਾਹੀਦੇ ਹੈ ਔਰ ਧੋ ਕੇ ਯੂਸ ਕਰਨੇ ਚਾਹੀਦੇ ਹੈ ਅਤੇ ਨਹਾਉਣਾ ਜ਼ਰੂਰ ਚਾਹੀਦਾ, ਨਹਾਉਣਾ ਜ਼ਰੂਰੀ ਹੈ।
ਡਾਕਟਰ ਸਾਹਿਬ, ਕਿਸ ਪਾਣੀ ਨਾਲ ਨਹਾਉਣਾ ਚਾਹੀਦਾ? ਕੁਝ ਬੰਦੇ ਕਹਿੰਦੇ ਨੇ ਕਿ ਗਰਮ ਪਾਣੀ ਨਾਲ ਨਹਾਓ, ਕੁਝ ਕਹਿੰਦੇ ਨੇ ਠੰਡੇ ਪਾਣੀ ਨਾਲ ਨਹਾਓ, ਕਿਸ ਨਾਲ ਜ਼ਿਆਦਾ ਬੈਨੀਫਿਟ ਰਹਿੰਦਾ ਜੀ?
ਬਹੁਤ ਜ਼ਿਆਦਾ ਗਰਮ ਨਾ ਹੋਵੇ, ਬਹੁਤ ਜ਼ਿਆਦਾ ਠੰਡਾ ਨਾ ਹੋਵੇ, ਹੈ ਨਾ। ਦੋਨੋਂ ਗਰਮ ਨਾਲ ਨਹਾ ਸਕਦੇ ਹਾਂ, ਕੋਈ ਇੰਨੀ ਪ੍ਰੋਬਲਮ ਨਹੀਂ ਆਉਂਦੀ। ਗਰਮ ਨਾਲ ਖੁਸ਼ਕੀ ਜ਼ਿਆਦਾ ਹੁੰਦੀ ਹੈ। ਹਾਂ, ਬਾਰ ਬਾਰ ਨਹੀਂ ਨਹਾਉਣਾ ਚਾਹੀਦਾ। ਬਾਰ ਬਾਰ ਜਿਹੜਾ ਨਹਾਉਣਾ ਉਹ ਵੀ ਮਾੜਾ ਹੈ। ਜਿਹੜਾ ਬੰਦੇ ਦੋ ਵਾਰੀ ਸਵੇਰੇ ਸ਼ਾਮ ਜਾਂ ਨਹਾਉਂਦੇ, ਤਿੰਨ ਤਿੰਨ ਵਾਰੀ ਨਹਾਉਂਦੇ ਕਿ ਮੈਨੂੰ ਖਾਰਿਸ਼ ਹੋ ਗਈ ਹੈ, ਮੈਂ ਤਿੰਨ ਵਾਰੀ ਨਹਾਵਾਂ ਤਾਂ ਮੈਂ ਠੀਕ ਹੋ ਜਾਊਂਗਾ, ਨਹੀਂ, ਉਹਦੇ ਨਾਲ ਵੱਧਦੀ ਹੈ, ਕਿਉਂਕਿ ਜਿਹੜੇ ਸਾਬਣ ਦੇ ਵਿੱਚ ਕੈਮੀਕਲ ਹੁੰਦੇ ਉਹ ਵੀ ਤਕਲੀਫ ਕਰਦੇ, ਔਰ ਜਿਹੜਾ ਬਾਰ ਬਾਰ ਨਹਾਉਣਾ ਉਹ ਹੋਰ ਖੁਸ਼ਕੀ ਕਰਦਾ, ਹੋਰ ਖੁਸ਼ਕੀ ਕਰੂਗਾ ਅਤੇ ਹੋਰ ਜ਼ਿਆਦਾ ਖਾਰਿਸ਼ ਹੋਊਗੀ।
ਅਕਸਰ ਦੇਖਿਆ ਜਾਂਦਾ, ਕਿਹਾ ਜਾਂਦਾ ਕਿ ਸਕਿੰਨ ਦੀ ਦਵਾਈ ਹੈ ਜੋ ਉਹ ਵੀ ਕਾਫੀ ਮਹਿੰਗੀ ਮਿਲਦੀ ਹੈਗੀ। ਕਿਸ ਤਰ੍ਹਾਂ ਦੀ ਜੋ ਦੇਸੀ ਇਲਾਜ ਬਣਾਇਆ ਜਿਵੇਂ ਆਪਣੇ ਹੁੰਦੇ ਸੀ, ਕਿ ਇਸ ਤਰ੍ਹਾਂ ਦਾ ਇਹਨਾਂ ਕੋਈ ਇਲਾਜ ਕੀਤਾ ਜਾ ਸਕਦਾ, ਜਿਵੇਂ ਕੋਈ ਗਰੀਬ ਤਬਕਾ ਜੀ?
ਨਹੀਂ, ਦੇਖੋ, ਜਿਹੜੀ ਕੁਛ ਦਵਾਈਆਂ ਮਹਿੰਗੀਆਂ, ਜਿਵੇਂ ਫੇਸ ਦੀਆਂ ਦਵਾਈਆਂ, ਕੋਸਮੈਟਿਕਸ ਦੀਆਂ ਦਵਾਈਆਂ, ਜਿਵੇਂ ਫੇਸ 'ਤੇ ਪਿੰਪਲ ਹੋ ਜਾਣਾ, ਫੇਸ 'ਤੇ ਛਾਈਆਂ ਹੋ ਜਾਣੀਆਂ, ਉਹਨਾਂ ਦੀਆਂ ਦਵਾਈਆਂ ਤਾਂ ਸਦਾ ਹੀ ਮਹਿੰਗੀਆਂ ਹੁੰਦੀਆਂ, ਕਿਉਂਕਿ ਕੋਸਮੈਟਿਕ ਤਾਂ ਬੇਸਿਕਲੀ ਆਪਦੇ ਆਪ ਨੂੰ ਸੁੰਦਰ ਕਰਨਾ ਹੈ, ਹੈ ਨਾ, ਆਪਣੇ ਆਪ ਨੂੰ ਸੁੰਦਰ ਬਣਾਉਣਾ, ਉਹਦੇ ਵਿੱਚ ਕੋਈ ਖਾਜ ਜਾਂ ਕੁਛ ਆਪਦੇ ਸਰੀਰ 'ਤੇ ਬਿਮਾਰੀ ਨਹੀਂ ਹੁੰਦੀ। Basically it's not a disease, ਇਹ ਤਾਂ ਕੋਸਮੈਟਿਕਲੀ ਹੈ, ਤੁਸੀਂ ਕਿਵੇਂ ਆਪਣੇ ਆਪ ਨੂੰ ਵਧੀਆ ਬਣਾਉਣਾ, ਉਹਦੇ ਲਈ ਥੋੜ੍ਹੀਆਂ ਦਵਾਈਆਂ ਮਹਿੰਗੀਆਂ ਹੁੰਦੀਆਂ, ਅਦਰਵਾਈਜ਼ ਐਵਰੇਜ ਹੁੰਦੀਆਂ। ਥੋੜ੍ਹੀਆਂ ਮਹਿੰਗੀਆਂ ਤਾਂ ਹੈ ਬਾਕੀਆਂ ਨਾਲੋਂ, ਪਰ ਇੰਨੀਆਂ ਵੀ ਮਹਿੰਗੀਆਂ ਨਹੀਂ ਹੈ, ਠੀਕ ਹੈ।
ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਲੇਡੀਜ਼ ਹੁੰਦੇ ਨੇ, ਜਿਵੇਂ ਆਪਣੇ ਮੂੰਹ 'ਤੇ ਕੋਈ ਕਰੀਮਾਂ ਵਗੈਰਾ ਲਗਾ ਲੈਂਦੇ ਨੇ, ਕੀ ਜਿਹੜੀਆਂ ਕਰੀਮਾਂ ਲਗਾਉਂਦੇ ਨੇ ਇਹਨਾਂ ਨਾਲ ਵੀ ਕੋਈ ਮੂੰਹ 'ਤੇ ਫ- ਫਰਕ ਪੈਂਦਾ ਗਾ ਜੀ?
ਬਿਲਕੁਲ ਹੁੰਦਾ। ਜਿਹੜੀਆਂ ਔਨ ਕਾਊਂਟਰ ਮਿਲਦੀਆਂ, ਬੈਟਨੋਵੇਟ, ਕਲੋਬ ਜੀ ਐਮ, ਨਿਓਸੈਲਿਕ, ਨੋਸਕਾਰ, ਨੋ ਦਾਗ, ਉਹਨਾਂ ਨਾਲ ਫੇਸ ਸਾਰਾ ਖਰਾਬ ਹੋ ਜਾਂਦਾ। ਮੇਰੇ ਕੋਲ ਬਹੁਤ ਪੇਸ਼ੈਂਟ ਆਉਂਦੇ ਆ ਜਿਨ੍ਹਾਂ ਦੇ ਫੇਸ ਖਰਾਬ ਹੁੰਦੇ, ਫਿਰ ਉਹਨਾਂ ਨੂੰ ਠੀਕ ਕੀਤਾ ਜਾਂਦਾ, ਫਿਰ ਜਿਹੜੀਆਂ ਛਾਈਆਂ ਫਿਰ ਉਹਨਾਂ ਨੂੰ ਵੀ ਠੀਕ ਕੀਤਾ ਜਾਂਦਾ। ਤਾਂ ਉਹ ਮਤਲਬ ਲੰਬਾ ਪ੍ਰੋਸੈਸ ਹੁੰਦਾ, ਫਿਰ ਉਹਦੇ ਦਵਾਈ ਵੀ ਲੰਬੀ ਚੱਲਦੀ ਹੈ।
ਡਾਕਟਰ ਸਾਹਿਬ, ਸਕਿੰਨ ਦੀ ਜਦੋਂ ਸਕਿੰਨ ਖਰਾਬ ਹੋ ਜਾਂਦੀ ਹੈ, ਮੂੰਹ 'ਤੇ ਛਾਈਆਂ ਪੈਂਦੀਆਂ ਨੇ, ਅਕਸਰ ਦੇਖਿਆ ਜਾਂਦਾ ਕਿ ਲੋਕ ਘਬਰਾ ਜਾਂਦੇ ਨੇ ਕਿ ਹੁਣ ਤਾਂ ਇਹ ਛਾਈਆਂ ਖਤਮ ਹੀ ਨਹੀਂ ਹੋਣੀਆਂ। ਕਿੰਨੇ ਚਿਰ 'ਚ ਇਹਦਾ ਇਲਾਜ ਹੋ ਸਕਦਾ ਜੀ?
ਦੇਖੋ, ਛਾਈਆਂ ਦਾ ਇਲਾਜ ਥੋੜ੍ਹਾ ਲੰਬਾ ਚੱਲਦਾ, ਤਿੰਨ ਕੁ ਚਾਰ ਮਹੀਨੇ ਚੱਲਦਾ, ਪਰ ਮੇਰੇ ਕੋਲ ਜਿੰਨੇ ਪੇਸ਼ੈਂਟ ਹੈ ਵਧੀਆ ਠੀਕ ਹੋ ਜਾਂਦੇ ਆ। ਐਕਨੇ ਦੇ ਵੀ ਸਾਡੇ ਕੋਲ ਬਹੁਤ ਜ਼ਿਆਦਾ ਪੇਸ਼ੈਂਟ ਹੈ, ਐਕਨੇ ਦੇ ਵੀ ਬਹੁਤ ਜ਼ਿਆਦਾ ਅਸੀਂ ਠੀਕ ਕੀਤੇ ਪੇਸ਼ੈਂਟ, ਔਰ ਇਹ ਔਰ ਬਹੁਤ ਵਧੀਆ ਰਿਜ਼ਲਟ ਨੇ, ਬਹੁਤ ਜ਼ਿਆਦਾ ਅੱਛੇ ਰਿਜ਼ਲਟ ਨੇ।
ਜਦੋਂ ਤੁਸੀਂ ਇਲਾਜ ਸ਼ੁਰੂ ਕਰਦੇ ਹੋ ਕਿ ਕਿ ਇੱਕ ਵਾਰ ਅਸੀਂ ਤੁਸੀਂ ਦੇਖਿਆ ਵੀ ਤੁਸੀਂ ਇੱਥੇ ਬਿਠਾ ਕੇ ਵੀ ਲੋਕਾਂ ਦਾ ਇਲਾਜ ਕਰਦੇ ਹੋਗੇ, ਦਵਾਈਆਂ ਵਗੈਰਾ ਮੂੰਹ 'ਤੇ ਲਗਾਉਂਦੇ ਹੋ, ਕਿ ਇੱਕ ਵਾਰ ਜਦੋਂ ਤੁਸੀਂ ਦਵਾਈ ਇਲਾਜ ਸ਼ੁਰੂ ਕਰਦੇ ਹੋ ਕਿ ਦਵਾ- ਇੱਕ ਵਾਰ ਵੱਧਦਾ ਹੈ ਜੋ ਨੁਕਸ ਪੈ ਜਾਂਦਾ ਗਾ ਉਹ?
ਨਹੀਂ ਨਹੀਂ, ਬਿਲਕੁਲ ਨਹੀਂ। ਕਈਆਂ ਦੇ ਐਕਨੇ ਬਾਹਰ ਨਿਕਲ ਜਾਂਦੇ ਆ ਕਈਆਂ ਦੇ, ਪਰ ਅਲਟੀਮੇਟਲੀ ਇਹ ਜਿਹੜਾ ਉਹ ਸਦਾ ਲਈ ਠੀਕ ਕਰਦੇ ਹਾਂ ਅਸੀਂ, ਬਹੁਤ ਵਧੀਆ ਤਰੀਕੇ ਨਾਲ ਠੀਕ ਕਰਦੇ
ਲੋਕ ਘਬਰਾ ਜਾਂਦੇ ਨੇ ਕਿ ਮੇਰੇ ਤਾਂ ਹੋਰ ਵੱਧ ਗਿਆ ਜ਼ਿਆਦਾ, ਹੈ ਨਾ?
ਹਾਂ। ਕਿਸੇ ਵੇਲੇ ਹੋ ਜਾਂਦਾ ਐਕਨੇ ਫਲੇਅਰ ਹੁੰਦਾ ਦਵਾਈ ਨਾਲ, ਕਿਸੇ ਵੇਲੇ ਇੱਕ ਵਾਰੀ ਵੱਧਦਾ, ਪਰ ਉਹੀ ਦਵਾਈ ਉਹਨੂੰ ਠੀਕ ਕਰ ਦਿੰਦੀ ਹੈ।
ਕਿੰਨੇ ਪ੍ਰਕਾਰ ਦੀ ਖਾਜ ਹੈ ਜੀ, ਕਿਵੇਂ ਬਚਿਆ ਸਕਦਾ ਹੈ?
ਜ਼ਿਆਦਾ ਤਾਂ ਬੇਸਿਕਲੀ ਇਹੀ ਹੈ ਕਿ ਰੋਜ਼ ਨਹਾਇਆ ਜਾਵੇ ਔਰ ਨਹਾ ਕੇ ਖੋਪੇ ਦਾ ਤੇਲ ਲਾਇਆ ਜਾਵੇ, ਬਸ।
ਸਰ, ਦੇਖਿਆ ਜਾਂਦਾ ਹੈ ਕਿ ਫੰਗਲ ਖਾਜ, ਦਾਦਾਂ ਵਾਲੀ ਖਾਜ ਵੀ ਕਾਫੀ ਲੰਬੇ ਸਮੇਂ ਤੱਕ ਰਹਿੰਦੀ ਹੈ, ਕਾਫੀ ਲੰਬਾ ਜੋ ਹੈ ਲੋਕਾਂ ਨੂੰ ਤੰਗ ਵੀ ਕਰਦੀ ਹੈ ਜੀ।
ਐਕਚੁਅਲੀ ਉਸ ਦੇ ਵਿੱਚ ਕੀ ਹੈ ਕਿ ਲੋਕ ਜਿਹੜੇ ਬਾਹਰੋਂ ਜਿਹੜੀਆਂ ਦਵਾਈਆਂ ਔਨ ਕਾਊਂਟਰ ਜਿਹੜੇ ਸਟੀਰੋਇਡ ਲਾ ਕੇ ਆਉਂਦੇ ਆ, ਜਦੋਂ ਸਟੀਰੋਇਡ ਲਗਾਉਂਦੇ ਹੈ ਤਾਂ ਉਹਦੇ ਨਾਲ ਜਿਹੜੀ ਇਹ ਖਾਜ ਦੱਬ ਜਾਂਦੀ ਹੈ, ਪਰ ਠੀਕ ਨਹੀਂ ਹੁੰਦੀ, ਅੰਦਰੋਂ ਅੰਦਰੋਂ ਵੱਧਦੀ ਰਹਿੰਦੀ ਹੈ। ਔਰ ਦੂਸਰੀ ਗੱਲ, ਇਹਦਾ ਇਲਾਜ ਵੀ ਜਿਹੜਾ ਲੰਬਾ ਹੁੰਦਾ, ਜਿੰਨਾ ਚਿਰ ਇਹਨੂੰ ਪ੍ਰੋਪਰਲੀ ਟਰੀਟ ਨਹੀਂ ਕੀਤਾ ਜਾਂਦਾ, ਪ੍ਰੋਪਰਲੀ ਇਹਦਾ ਪੂਰਾ ਕੋਰਸ ਨਹੀਂ ਕੀਤਾ ਜਾਂਦਾ, ਉਨਾ ਚਿਰ ਇਹ ਜੜ੍ਹੋਂ ਨਹੀਂ ਜਾਂਦੀ। ਔਰ ਨਾਲੇ ਇਹ ਵੀ ਇੱਕ ਦੂਜੇ ਤੋਂ ਹੁੰਦੀ ਹੈ, ਇਹ ਵੀ ਧਿਆਨ ਰੱਖਣਾ ਹੁੰਦਾ ਕਿ ਘਰ 'ਚ ਜੇ ਕਿਸੇ ਹੋਰ ਨੂੰ ਹੈ ਤਾਂ ਉਹਦਾ ਵੀ ਇਲਾਜ ਕੀਤਾ ਜਾਵੇ।
ਤੁਸੀਂ ਸਟੀਰੋਇਡ ਦੀ ਗੱਲ ਕੀਤੀ ਹੈ, ਲੇਕਿਨ ਜਦੋਂ ਬੰਦਾ ਤੜਫ ਰਿਹਾ ਹੁੰਦਾ ਹੈ, ਫੌਰੀ ਫੌਰੀ ਤੌਰ 'ਤੇ ਤੁਹਾਡੇ ਕੋਲ ਲਿਖਿਆ ਜਾਂਦਾ ਹੈ?
ਨਹੀਂ, ਐਕਚੁਅਲੀ ਪੰਜ ਸੱਤ ਦਿਨ ਲਈ ਅਸੀਂ ਜਿਵੇਂ ਕੋਈ ਸ ਚੰਗੀ ਖਾਰਿਸ਼ ਦੀ ਗੋਲੀ ਪਾ ਦਈਦੀ ਹੈ ਕਿ ਪੰਜ ਛੇ ਦਿਨ ਬੰਦਾ ਥੋੜ੍ਹਾ ਜਿਹਾ ਤੜਪ, ਮਤਲਬ ਉਹਨੂੰ ਤਕਲੀਫ ਘੱਟ ਹੋਵੇ, ਫਿਰ ਉਸ ਤੋਂ ਬਾਅਦ ਉਹ ਠੀਕ ਹੋ ਜਾਂਦਾ।
ਕਿੰਨਾ ਲੰਮਾ ਸਮਾਂ ਦਵਾਈ ਖਾਣੀ ਚਾਹੀਦੀ ਹੈ ਬੰਦੇ ਨੂੰ ਜੀ, ਜਿਵੇਂ ਸਕਿਨ ਦੀ ਕੋਈ ਕਾਫੀ ਮਨ ਪ੍ਰੋਬਲਮ ਹੋ ਜਾਵੇ, ਦਰਦ ਹੋ ਜਾਏ ਜੀ?
ਡਿਪੈਂਡ ਕਰਦਾ ਕਿ ਕਿੱਦਾਂ ਦੀ ਦਰਦ ਹੈ, ਕਿੰਨੀ ਦੇਰ ਤੋਂ ਦਰਦ ਹੈ, ਕਿੰਨੀਆਂ ਕੁ ਦਵਾਈਆਂ ਲਾਈਆਂ ਬੰਦੇ ਨੇ, ਕਿੰਨੀ ਜ਼ਿਆਦਾ ਤਕਲੀਫ ਹੈ, ਸਾਰਾ ਕੁਝ ਦੇਖ ਕੇ ਫਿਰ ਸਾਰਾ ਦੱਸਦੇ ਅਸੀਂ।
ਸਰ, ਕੋਹੜ ਦੇ ਇਲਾਜ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲੋਕਾਂ ਵਿੱਚ ਕਾਫੀ ਵਹਿਮ ਪਾਇਆ ਜਾਂਦਾ ਕਿ ਹੱਥ ਨਾ ਮਿਲਾਓ, ਇਹਨਾਂ ਨੂੰ ਬੁਲਾਓ ਨਾ, ਨਾਲ ਜ਼ਿਆਦਾ ਇਹਨਾਂ ਨੂੰ ਵਰਤ ਵਰਤ ਵਰਤੋ ਨਾ। ਕੀ ਇਹ ਕੋਈ ਹੱਥ ਲਾਉਣ ਨਾਲ ਜਾਂ ਉਹਨਾਂ ਨੂੰ ਬੁਲਾਉਣ ਨਾਲ ਵੀ ਰੋਗ ਹੋ ਸਕਦਾ ਜੀ?
ਬਿਲਕੁਲ ਨਹੀਂ ਹੁੰਦਾ ਜੀ, ਕੋਹੜ ਦੀ ਬਿਮਾਰੀ ਐਂ ਨਹੀਂ ਹੁੰਦੀ, ਬਿਲਕੁਲ ਨਹੀਂ ਹੁੰਦੀ ਗੀ। ਉਹ ਤਾਂ ਨੇਜ਼ਲ ਡਿਸਚਾਰਜ ਹੁੰਦਾ, ਉਹ ਵੀ ਐਕਟਿਵ ਹੋਵੇ ਪਹਿਲਾਂ ਹੀ। ਸ਼ੁਰੂ ਦੇ ਵਿੱਚ ਜਿਹੜਾ ਜਿਨ੍ਹਾਂ ਦੇ ਸ਼ੁਰੂ ਦੇ ਵਿੱਚ ਬਿਮਾਰੀ ਹੁੰਦੀ ਹੈ, ਬਹੁਤ ਐਕਟਿਵ ਬਿਮਾਰੀ ਹੁੰਦੀ ਹੈ, ਉਹਨਾਂ ਤੋਂ ਹੁੰਦੀ ਹੈ, ਅਦਰਵਾਈਜ਼ ਨਹੀਂ ਹੁੰਦੀ ਹੈ, ਛੇਤੀ ਕਿਤੇ ਨਹੀਂ ਹੁੰਦੀ। ਇਹ ਸਾਰੇ ਵਹਿਮ ਨੇ।
ਜਿਸ ਤਰ੍ਹਾਂ ਪਹਿਲਾਂ ਵਹਿਮ ਹੁੰਦਾ ਸੀਗਾ ਕਿ ਕੋਹੜ ਦਾ ਤਾਂ ਕੋਈ ਇਲਾਜ ਨਹੀਂ, ਤੁਹਾਡੇ ਵੱਲੋਂ ਕੋਈ ਇਲਾਜ ਕੀਤੇ ਗਏ ਨੇ ਕੋਹੜੀਆਂ ਦੇ?
ਹਾਂ, ਸਾਡੇ ਤਾਂ ਕੋਹੜ ਦੇ ਤਿੰਨ ਚਾਰ ਮਰੀਜ਼ ਹਰ ਮਹੀਨੇ ਚੱਲਦੇ ਹੀ ਚੱਲਦੇ ਹੈ ਔਰ ਇਲਾਜ ਵੀ ਹੁੰਦੇ। ਈਵਨ ਕਿ ਸਾਡੇ ਕੋਲ ਕੋਹੜ ਆਸ਼ਰਮ ਹੈ, ਅਸੀਂ ਕੋਹੜ ਆਸ਼ਰਮ ਦੇ ਵਿੱਚ ਜੁੱਤੇ ਵੀ ਪ੍ਰੋਵਾਈਡ ਕਰਦੇ ਹਾਂ, ਦਵਾਈਆਂ ਵੀ ਪ੍ਰੋਵਾਈਡ ਕਰਦੇ ਹਾਂ, ਉਹਨਾਂ ਦੇ ਜਿਹੜੀ ਡਿਫੋਰਮਿਟੀ ਹੋਈ ਉਹਨਾਂ ਨੂੰ ਵੀ ਕਰੈਕਸ਼ਨ ਵੀ ਕਰਦੇ ਹਾਂ। ਮੇਰੇ ਕੋਲ ਡਿਸਟ੍ਰਿਕਟ ਲੈਪਰੋਸੀ ਆਫਿਸਰ ਦਾ ਵੀ ਚਾਰਜ ਹੈ ਨਾਲ ਹੀ, ਅਸੀਂ ਸਾਰਾ ਕੁਝ ਕਰਦੇ ਹਾਂ ਜੀ ਇਹਦੇ 'ਚ।
ਡਾਕਟਰ ਸਾਹਿਬ, ਕੋਹੜ ਇਲਾਜ ਹੈ ਕੀ? ਕੋਹੜ ਦਾ ਜੋ ਰੋਗ ਹੈ ਕੀ ਹੈ, ਕਿਸ ਤਰ੍ਹਾਂ ਹੁੰਦਾ ਜੀ?
ਇੱਕ ਦੂਜੇ ਤੋਂ ਹੀ ਹੁੰਦਾ, ਨੇਜ਼ਲ ਡਿਸਚਾਰਜ ਤੋਂ ਹੁੰਦਾ ਹੈ ਨਾ, ਬਟ ਇਲਾਜ ਜਿਹੜਾ ਇਹਦਾ ਛੇ ਤੋਂ ਅੱਠ ਮਹੀਨੇ ਹੁੰਦਾ, ਜਿਵੇਂ ਟੀ ਬੀ ਦਾ ਇਲਾਜ ਹੁੰਦਾ ਉਵੇਂ ਹੀ ਇਹ ਇਲਾਜ ਹੁੰਦਾ।
ਕਿ ਅਸੀਂ ਦੇਖਿਆ ਹੈਗਾ ਵੀ ਕੁਸ਼ਟ ਆਸ਼ਰਮ ਦੇ ਵਿੱਚ ਵੀ ਮਾਂ ਬਾਪ ਨੇ ਜੋ ਉਹਨਾਂ ਨੂੰ ਇਹ ਰੋਗ ਹੈ, ਕੋਹੜ ਦਾ ਰੋਗ ਹੈ, ਲੇਕਿਨ ਉਹਨਾਂ ਦੇ ਜੋ ਬੱਚੇ ਨੇ ਉਹਨਾਂ ਨੂੰ ਬਿਲਕੁਲ ਨਹੀਂ ਹੈਗਾ ਜੀ। ਇਹ ਜ਼ਰੂਰੀ ਤਾਂ ਨਹੀਂ ਕਿ ਜੇ ਮਾਂ ਬਾਪ ਨੂੰ ਹੈ ਤਾਂ ਬੱਚੇ ਨੂੰ ਵੀ ਪੈਦਾਇਸ਼ੀ ਇਹ ਰੋਗ ਹੋ ਸਕਦਾ?
ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਹੁੰਦਾ। ਟਰਾਂਸਮਿਸ਼ਨ ਹੋਣ ਦੇ ਚਾਂਸਿਸ ਹੁੰਦੇ ਆ ਅਗਰ ਕੋਈ ਕੋਹੜ ਦੀ ਐਕਟਿਵ ਕੇਸ ਦੇ ਵਿੱਚ ਪ੍ਰੈਗਨੈਂਸੀ ਹੋ ਜਾਏ ਫਿਰ, ਅਦਰਵਾਈਜ਼ ਨਹੀਂ ਹੁੰਦਾ।
ਕੀ ਕਹਿਣਾ ਚਾਹੋਗੇ ਸਾਡੇ ਜੋ ਦਰਸ਼ਕ ਇਸ ਚੈਨਲ ਨੂੰ ਦੇਖ ਰਹੇ ਨੇ ਕਿ ਖਾਰਿਸ਼ ਹੋ ਗਈ ਜਾਂ ਕੋਹੜ ਰੋਗ ਆ, ਕਿਸ ਤਰ੍ਹਾਂ ਉਹਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ?
ਦੇਖੋ, ਸਭ ਤੋਂ ਪਹਿਲਾਂ ਇਹ ਹੈ ਕਿ ਤੁਸੀਂ ਜਿਹੜਾ ਵੀ ਡਾਕਟਰ ਹੈ, ਡਰਮੇਟੋਲੋਜਿਸਟ, ਸਕਿਨ ਸਪੈਸ਼ਲਿਸਟ ਕੋਲ ਆਓ, ਕਿਸੇ ਆਮ ਡਾਕਟਰ ਕੋਲ ਨਾ ਜਾਓ। ਅਗਰ ਤੁਹਾਨੂੰ ਕੋਈ ਖਾਰਿਸ਼ ਹੁੰਦੀ ਹੈ ਜਾਂ ਕੋਹੜ ਹੁੰਦਾ ਜਾਂ ਕੋਈ ਵੀ ਤਕਲੀਫ ਹੁੰਦੀ ਹੈ ਸਕਿਨ ਦੀ, ਸਕਿਨ ਦੀ ਬਿਮਾਰੀ ਕਹਿਣ ਨੂੰ ਸੌਖਾ ਹੈ ਕਿ ਲੈ ਵੀ ਹਰ ਕੋਈ ਇਲਾਜ ਕਰ ਸਕਦਾ, ਪਰ ਸਕਿਨ ਦੀ ਜਿਹੜੀ ਇਲਾਜ ਹੈ, ਉਹ ਸਭ ਤੋਂ ਵਧੀਆ ਸਕਿਨ ਸਪੈਸ਼ਲਿਸਟ ਹੀ ਕਰ ਸਕਦਾ। ਤੁਹਾਨੂੰ ਸਕਿਨ ਸਪੈਸ਼ਲਿਸਟ ਕੋਲ ਆਉਣਾ ਚਾਹੀਦਾ। ਹੁਣ ਸਰਕਾਰੀ ਹਸਪਤਾਲ ਦੇ ਵਿੱਚ ਆਪਣੇ ਕੋਲ ਕੋਈ ਫੀਸ ਤਾਂ ਹੈ ਨਹੀਂ ਹੈ। ਅਗਰ ਫੀਸ ਤੋਂ ਬਿਨਾਂ ਵੀ ਤੁਹਾਨੂੰ ਇੱਕ ਵਧੀਆ ਡਾਕਟਰ ਮਿਲਦਾ ਤਾਂ you should go for that, ਹੈ ਨਾ? ਤੁਸੀਂ ਉਹਦੇ ਕੋਲ ਜਾਣਾ ਚਾਹੀਦਾ। ਤੁਸੀਂ ਆਮ ਆਰ ਐਮ ਪੀਆਂ ਕੋਲ ਨਾ ਜਾਓ। ਆਰ ਐਮ ਪੀ ਸਟੀਰੋਇਡ ਦੇ ਦਿੰਦੇ ਨੇ, ਸਟੀਰੋਇਡ ਖਵਾ ਦਿੰਦੇ ਨੇ, ਸਾਡਾ ਕੰਮ ਵੀ ਔਖਾ ਕਰ ਦਿੰਦੇ ਨੇ।
ਅਕਸਰ ਆਪਾਂ ਦੇਖਦੇ ਹਾਂ ਕਿ ਵੱਡੇ ਵੱਡੇ ਵੈਦ ਦਬਾ ਦਾਅਵੇ ਕਰਦੇ ਨੇ ਕਿ ਸਾਡੇ ਕੋਲ ਆਓ, ਐਡ ਐਡ ਵੀ ਆਉਂਦੀ ਹੈ ਵੀ ਖਾਰਸ ਖਤਮ ਕਰ ਦਾਂਗੇ, ਆਹ ਲਗਾਓ, ਅ, ਮੁਸ਼ਕਪੂਰ ਲਗਾਓ।
ਬਿਲਕੁਲ ਨਹੀਂ ਲਗਾਉਣਾ ਚਾਹੀਦਾ। ਉਹਦੇ ਨਾਲ ਇਰੀਟੇਟ ਹੋ ਜਾਂਦੀ ਸਕਿਨ, ਹੋਰ ਖਰਾਬ ਹੋ ਜਾਂਦੀ ਹੈ ਇਸ ਕੋਲੋਂ। ਜੇ ਸਕਿਨ ਹੋਰ ਖਰਾਬ ਹੋ ਜਾਏਗੀ, ਸਾਡਾ ਕੰਮ ਬਹੁਤ ਔਖਾ ਹੋ ਜਾਂਦਾ। ਸਾਨੂੰ ਫਿਰ ਪਹਿਲਾਂ ਤਾਂ ਉਹਨੂੰ ਜਿਹੜੀ ਬਿਮਾਰੀ ਜਿਹੜਾ ਉਹਨਾਂ ਨੇ ਖਰਾਬ ਕੀਤਾ ਹੁੰਦਾ, ਉਹਨੂੰ ਠੀਕ ਕਰਨਾ ਪੈਂਦਾ, ਫਿਰ ਉਸ ਤੋਂ ਬਾਅਦ ਅਸੀਂ ਆਪਦਾ ਇਲਾਜ ਸ਼ੁਰੂ ਕਰਦੇ ਹਾਂ, ਤਾਂ ਇਲਾਜ ਲੰਬਾ ਹੋ ਜਾਂਦਾ ਅਤੇ ਮਰੀਜ਼ ਨੂੰ ਵੀ ਔ ਬੜੀ ਮਤਲਬ ਔਖਾ ਹੋਣਾ ਪੈਂਦਾ ਇਸ 'ਚ।
ਡਾਕਟਰ ਸਾਹਿਬ, ਕਈਆਂ ਦੇ ਨਿਸ਼ਾਨ ਵੀ ਬਣੇ ਨੇ, ਧੱਬੇ ਬਣੇ ਨੇ ਖਾਜ ਕਰ ਕਰਕੇ, ਉਹਨਾਂ ਦਾ ਵੀ ਹੱਲ ਹੈ?
ਹਾਂ, ਉਹ ਉਹ ਵੀ ਹੱਲ ਹੈ, ਪਰ ਉਹ ਬਾਅਦ ਦੇ ਵਿੱਚ ਜਦੋਂ ਠੀਕ ਹੋ ਜਾਂਦੇ, ਉਸ ਤੋਂ ਬਾਅਦ ਅਸੀਂ ਕਰਦੇ ਹਾਂ।
ਜੀ, ਇਹ ਸਨ ਸਾਡੇ ਨਾਲ ਡਾਕਟਰ ਨਵਦੀਪ ਜੀ, ਜਿਨ੍ਹਾਂ ਨੇ ਦੱਸਿਆ ਗਾ ਕਿ ਕਿਸ ਤਰ੍ਹਾਂ ਦੇ ਜੋ ਰੋਗ ਹਨ ਖਾਰਸ ਦੇ, ਕਿਸ ਤਰ੍ਹਾਂ ਠੀਕ ਕੀਤੇ ਜਾ ਜਾ ਸਕਦੇ ਹਨ। ਜਿਵੇਂ ਝੋਲਾ ਛਾਪ ਡਾਕਟਰ ਬੈਠੇ ਨੇ, ਉਹ ਸਟੀਰੋਇਡ ਦੇ ਦਿੰਦੇ ਨੇ। ਉਸ ਤੋਂ ਬਾਅਦ ਜਦੋਂ ਉਹੀ ਮਰੀਜ਼ ਠੀਕ ਨਹੀਂ ਹੁੰਦੇ ਤਾਂ ਡਾਕਟਰ ਸਾਹਿਬ ਕੋਲ ਆਉਂਦੇ ਨੇ, ਤਾਂ ਇਹ ਦੱਸਦੇ ਨੇ ਕਿ ਸਾਡਾ ਵੀ ਕੰਮ ਕਾਫੀ ਮੁਸ਼ਕਿਲ ਹੋ ਜਾਂਦਾ ਕਿ ਇਹਨਾਂ ਵੱਲੋਂ ਸਟੀਰੋਇਡ ਨਹੀਂ ਦਿੱਤਾ ਜਾਂਦਾ, ਇਹਨਾਂ ਵੱਲੋਂ ਖਾਰਸ ਦੀ ਗੋਲੀ ਦਿੱਤੀ ਜਾਂਦੀ ਹੈ, ਜਿਸ ਨਾਲ ਬੰਦੇ ਨੂੰ ਥੋੜ੍ਹੀ ਮੋਟੀ ਤਕਲੀਫ ਤਾਂ ਹੁੰਦੀ ਹੈ, ਲੇਕਿਨ ਜੋ ਰੋਗ ਹੈ ਉਹ ਜੜ੍ਹੋਂ ਖਤਮ ਕਰਦੇ ਨੇ ਦੇਸੀ ਵੈਦ। ਜੋ ਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਦਾ ਟਾਈਮ ਹੈ, ਸੋਸ਼ਲ ਮੀਡੀਆ 'ਤੇ ਦਾਅਵੇ ਕਰਦੇ ਨੇ ਵੀ ਸਾਡੀ ਆਹ ਦਵਾਈ ਮੰਗਾਓ, ਸਾਥੋਂ ਆਹ ਮੰਗਾਓ, ਉਹਨਾਂ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਕਿਸੇ ਸਕਿਨ ਸਪੈਸ਼ਲਿਸਟ ਨੂੰ ਇਹ ਦੱਸ ਰਹੇ ਨੇ ਕਿ ਇਹ ਦਿਖਾਉਣਾ ਚਾਹੀਦਾ, ਜਿਸ ਨਾਲ ਕਿ ਉਹਨਾਂ ਦਾ ਪ੍ਰੋਪਰ ਇਲਾਜ ਹੋ ਸਕੇ। ਔਰ ਕੋਹੜ ਦੇ ਇਲਾਜ ਬਾਰੇ ਵੀ ਇਹਨਾਂ ਨੇ ਕਿਹਾ ਹੈਗਾ ਕਿ ਕੋਹੜ ਦਾ ਜੋ ਇਲਾਜ ਹੈ, ਉਸ ਦਾ ਕੋਹੜ ਦਾ ਵੀ ਜੋ ਰੋਗ ਹੈ, ਉਸ ਦਾ ਵੀ ਇਲਾਜ ਹੋ ਹੋ- ਹੁੰਦਾ ਹੈ। ਇਹਨਾਂ ਨੇ ਕਈ ਕੋਹੜੀਆਂ ਦਾ ਇਲਾਜ ਵੀ ਕੀਤਾ ਹੈਗਾ, ਕੁਸ਼ਟ ਆਸ਼ਰਮ ਵੀ ਜਾਂਦੇ ਨੇ, ਤਾਂ ਇਹਨਾਂ ਨੇ ਕਿਹਾ ਵੀ ਇਹ ਕੋਈ ਲਾਗ ਦੀ ਬਿਮਾਰੀ ਨਹੀਂ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, B G C News.